ਦਮਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਦੇ ਗੀਤ, ਉਹਨਾਂ ਦੇ ਸਟਿੱਕਰ ਔਰ ਉਹਨਾਂ ਦੀਆਂ ਬਾਤਾਂ ਦੇ ਨਾਲ holla Mohalla ਇਸ ਵਾਰ ਭਰਿਆ ਹੋਇਆ। ਹਰ ਪਾਸੇ ਤੁਹਾਨੂੰ ਟਰੈਕਟਰਾਂ ਦੇ ਉੱਤੇ ਸੰਤਾਂ ਦੀਆਂ ਤਸਵੀਰਾਂ ਨਜ਼ਰ ਆਉਣਗੀਆਂ, ਸੰਤਾਂ ਬਾਰੇ ਗੱਲਬਾਤ ਕਰਦੇ, ਗਾਣੇ ਗਾਉਂਦੇ ਨੌਜਵਾਨ, ਇਸ ਤਰ੍ਹਾਂ ਦੇ ਸਟਿੱਕਰ ਜਿਹੜੇ ਨੇ ਸੰਤਾਂ ਦੇ ਉਹ ਤੁਹਾਨੂੰ ਨਜ਼ਰ ਆਉਣਗੇ। 1984 ਚ ਸੰਤਾਂ ਦੀ ਸ਼ਹੀਦੀ ਹੁੰਦੀ ਹੈ ਤਾਂ 96-97 ਤੱਕ Punjab ਦੇ ਵਿੱਚ ਰੌਲਿਆਂ ਦਾ ਦੌਰ ਰਿਹਾ, Punjab ਦੇ ਵਿੱਚ ਮਾਹੌਲ ਖਰਾਬ ਰਿਹਾ, ਅੱਤਵਾਦ ਵੀ ਰਿਹਾ। ਆਮ ਤੌਰ ਤੇ ਇਸ ਦੌਰ 'ਚ ਪੰਜਾਬੀ ਸੰਤਾਂ ਬਾਰੇ ਗੱਲ ਕਰਨੀ ਘੱਟ ਕਰ ਗਏ ਸੀ, ਕਿਉਂਕਿ ਡਰ ਰਹਿੰਦਾ ਸੀ, ਪੁਲਿਸ ਦਾ ਡਰ ਸੀ, ਹੁਕਮਰਾਨਾਂ ਦਾ ਡਰ ਹੁੰਦਾ ਸੀ। 2000 ਦੇ ਮੁੱਢਲੇ ਦੌਰ ਦੇ ਵਿੱਚ ਆ ਕੇ, ਉਸ ਦਹਾਕੇ 'ਚ 2004-5 ਦੇ ਨੇੜੇ ਆ ਕੇ ਸੰਤਾਂ ਦੀਆਂ ਵੀਡੀਓਜ਼, ਸੰਤਾਂ ਦੀਆਂ ਤਸਵੀਰਾਂ ਸਾਹਮਣੇ ਆਉਣ ਲੱਗੀਆਂ, ਗਾਣੇ ਖੁੱਲ੍ਹ ਕੇ ਗਾਣ ਲੱਗੇ। ਪਹਿਲਾਂ ਪਾਬੰਦੀ ਰਹੀ, ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਤਸਵੀਰਾਂ ਤੁਹਾਨੂੰ ਸੰਤਾਂ ਦੀਆਂ ਮਿਲ ਜਾਣਗੀਆਂ। ਇਹ ਤੁਸੀਂ ਦੇਖ ਸਕਦੇ ਹੋ ਕਿ ਕੌਮ ਦੇ ਸ਼ਹੀਦ ਨੇ, ਉਹਨਾਂ ਮਹਾਨ ਸ਼ਹੀਦਾਂ ਦੀਆਂ ਤਸਵੀਰਾਂ, ਭਾਈ ਸੁੱਖਾ, ਭਾਈ ਜਿੰਦਾ ਦੀ ਤਸਵੀਰ ਨਜ਼ਰ ਆਊਗੀ, ਜੁਗਰਾਜ ਸਿੰਘ ਤੂਫਾਨ ਦੀ ਤਸਵੀਰ ਨਜ਼ਰ ਆ ਰਹੀ ਹੈ ਇਹਦੇ ਵਿੱਚ। ਔਰ ਇਹ ਸਾਰੀਆਂ ਤਸਵੀਰਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਦੇ ਨਾਲ ਨਾਲ ਸਲੋਗਨ ਲਿਖੇ ਹੋਏ ਵੀ ਨਜ਼ਰ ਆਉਂਦੇ ਨੇ। ਇਹ ਸਲੋਗਨ, ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਹੈ ਕੌਮ ਜਗਾਵਣ ਲਈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਖੰਡੇ ਵਾਲੀ ਉਹ ਤਸਵੀਰ AK-47, ਔਰ ਇਹ ਤਸਵੀਰਾਂ ਦੀ ਇਸ ਵੇਲੇ ਇੱਥੇ ਭਰਮਾਰ ਹੈ। ਜ਼ਿਆਦਾ ਵਿਕ ਰਹੀਆਂ ਅੱਜ ਕੱਲ੍ਹ ਇਹ ਤਸਵੀਰਾਂ।
ਹਾਂਜੀ, ਸਾਰੇ ਲੈ ਰਹੇ ਨੇ ਜੀ। ਇਹ ਬਹੁਤ ਬਹੁਤ ਵਧੀਆ ਇਹ ਤਸਵੀਰ ਹੈ ਜੀ। ਜਿਹੜੀ ਇਹ ਤਸਵੀਰ ਹੈ ਸਾਰੇ ਲੈ ਕੇ ਜਾ ਰਹੇ ਨੇ, ਆਪਣੇ ਟਰਾਲਿਆਂ ਤੇ ਲਗਾ ਰਹੇ ਨੇ ਜਾਂ ਇਹਨਾਂ ਨੂੰ ਫੋਟੋ ਕਰਕੇ ਘਰ ਰੱਖਦੇ ਨੇ। ਸਾਰੇ ਸੰਤਾਂ ਦੀ ਵਿੱਚ ਇਹ ਬਹੁਤ ਵਧੀਆ ਫੋਟੋ ਹੈ ਜੀ।
ਤੁਸੀਂ ਇੱਥੇ ਹੀ ਹੁੰਨੇ ਹੋ ਜਾਂ ਖਾਸ ਕਰਕੇ ਹੋਲੇ ਮਹੱਲੇ ਕਰਕੇ ਆਏ ਹੋ?
ਇੱਥੇ ਖਾਸ ਮਹੱਲੇ ਹੋਲੇ ਮਹੱਲੇ ਕਰਕੇ ਆਏ ਹਾਂ, ਪਟਿਆਲੇ ਤੋਂ ਜੀ।
ਕਿੱਥੋਂ ਦੇ ਹੋ ਤੁਸੀਂ? ਪਟਿਆਲੇ ਤੋਂ ਆਏ ਹੋ। ਆਮ ਦਿਨਾਂ 'ਚ ਵੀ ਸੰਤਾਂ ਦੀਆਂ ਤਸਵੀਰਾਂ ਇਸੇ ਤਰ੍ਹਾਂ ਵਿਕਦੀਆਂ ਹੁਣ?
ਹਾਂਜੀ ਹਾਂਜੀ, ਆਮ ਜ਼ਿਆਦਾ ਸੇਲ ਇਹਨਾਂ ਸੰਤਾਂ ਦੀ ਫੋਟੋਆਂ ਦੀ ਹੈ।
ਜ਼ਿਆਦਾ ਸੇਲ ਕਾਹਦੀ ਰਹਿੰਦੀ ਹੈ? ਸੰਤ ਜਰਨੈਲ ਸਿੰਘ ਦੀਆਂ ਫੋਟੋਆਂ ਦੀ।
ਹਾਂਜੀ ਹਾਂਜੀ ਹਾਂਜੀ।
ਔਰ ਇਹ ਸਟਿੱਕਰ ਜਿਹੜੇ ਇੱਥੇ ਨਜ਼ਰ ਆ ਰਹੇ ਹੈ,
ਇਹ ਸਭ ਤੋਂ ਵੱਧ ਮੋਬਾਈਲਾਂ ਤੇ ਲਾ ਰਹੇ ਨੇ ਅੱਜ ਕੱਲ੍ਹ, ਟਰਾਲਿਆਂ ਤੇ ਲਾ ਰਹੇ ਨੇ ਲੋਕੀ।
ਕਿਹੜਾ ਹੈ? ਦਿਖਾਓ ਸਾਨੂੰ, ਮੋਬਾਈਲ ਵਾਲਾ ਕਿਹੜਾ ਹੈ?
ਇਹ ਮੋਬਾਈਲ ਦੇ ਪਿੱਛੇ ਲਾ ਰਹੇ ਨੇ ਸੰਤ ਜੀ। ਇਹ ਵੱਡਾ ਹਾਂਜੀ, ਇਹ ਰੇਡੀਅਮ ਦੇ ਨੇ, ਇਹ ਵੱਡਾ ਜੱਗਦਾ, ਇਹ ਟਰਾਲਿਆਂ ਤੇ ਲੱਗਦੇ ਨੇ ਇਹ ਜੀ।
ਇਹ ਸਟਿੱਕਰ ਹੈ।
ਬਾਕੀ ਇਹ ਦੇਖੋ ਬਾਬਾ ਜੀ ਦੀਆਂ ਫੋਟੋਆਂ, ਪਹਿਲੇ ਮੁਖੀ 14ਵੇਂ ਮੁਖੀ ਇਕੱਠੇ ਨੇ। ਆਹ ਦੇਖੋ, ਹੋਰ ਵੀ ਮਿਲ ਜਾਣਗੇ ਅਕਾਲ ਤਖਤ ਤੇ ਸਾਰੇ ਮਿਲ ਜਾਣਗੇ।
ਇਸ ਤਰ੍ਹਾਂ ਦੀਆਂ ਕਿੰਨੇ ਦੀ ਵਿਕਦੀ ਹੈਗੀ ਹੈ?
ਇਹ 50 ਰੁਪਏ ਦੀ ਵੱਡੀ ਫੋਟੋ ਹੈ। ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੀ ਭੀੜ ਤੁਹਾਨੂੰ ਇਸ ਸਟਾਲ ਦੇ ਉੱਤੇ ਨਜ਼ਰ ਆਊਗੀ। ਸੰਤ Jarnail Singh Bhindranwale ਦੀ ਤਸਵੀਰ ਜਿਹੜੀ ਹੈ, ਤੁਸੀਂ ਕੀ ਸੋਚਦੇ ਹੋ ਜੀ, ਇਹ ਤਸਵੀਰਾਂ ਜੋ ਜ਼ਿਹਨ ਦੇ ਵਿੱਚ ਕੀ ਆਉਂਦਾ ਦੇਖ ਰਹੇ ਹੋ ਤਾਂ?
ਇਹ ਜੀ ਅੱਜ ਕੱਲ੍ਹ ਦੀ ਜਿਹੜੀ ਨਵੀਂ ਪੀੜ੍ਹੀ ਆਪਣੀ, ਉਹਨਾਂ ਨੂੰ ਕੋਈ ਸਿੱਖਿਆ ਦਿੰਦੀ ਆ ਵੀ ਇਹਨਾਂ ਬਾਰੇ ਕੋਈ ਸੋਚੋ, ਕੋਈ ਵਿਚਾਰ ਰੱਖੀਏ ਆਪਾਂ ਇਹਨਾਂ ਬਾਰੇ ਜੀ।
ਹੂੰ ਹੂੰ
ਤੇ ਥੋੜ੍ਹਾ ਆਪ ਨੂੰ ਵੀ ਥੋੜ੍ਹੀ ਮਨ ਨੂੰ ਸ਼ਾਂਤੀ ਹੁੰਦੀ, ਘਰ 'ਚ ਤਸਵੀਰ ਲੱਗੀ ਹੋਵੇ ਵੇਖ ਕੇ ਥੋੜ੍ਹਾ ਆਉਂਦਾ ਵੀ ਸਾਡੇ ਮਹਾਂਪੁਰਖ ਵੱਡੇ, ਸਾਡੇ ਵੱਡੇ ਨਾਲ ਵੇਖੋ ਸਿੱਖਿਆ ਮਿਲ ਜਾਂਦੀ ਕੋਈ ਨਾ ਕੋਈ।
ਹੂੰ ਬਿਲਕੁਲ, ਇਹ ਇੱਕ ਜਿਸ ਤਰ੍ਹਾਂ ਇਹ ਦੱਸ ਰਿਹਾ ਕਿ ਇਹ ਜ਼ਿਆਦਾਤਰ ਇਹ ਵਿਕਦਾ ਹੈਗਾ ਟਰਾਲਿਆਂ ਦੇ ਉੱਤੇ, ਲੋਕ ਆਪਣੀਆਂ ਗੱਡੀਆਂ ਦੇ ਉੱਤੇ ਇਹ ਤਸਵੀਰ ਲਾਉਂਦੇ ਆ। ਅਸੀਂ 1947 'ਚ ਟੋਪੀ ਤੇ ਜਨੇਊ ਨੂੰ ਆਜ਼ਾਦ ਕਰਾਇਆ ਸੀ, ਹੁਣ ਅਸੀਂ ਆਪਣੀ ਪੱਗ ਆਜ਼ਾਦ ਕਰਵਾਉਣੀ ਹੈ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ। ਸੋ ਕਿਹਾ ਜਾਂਦਾ ਹੈ ਕਿ ਸਿੱਖ ਕੌਮ ਦੇ ਵਿੱਚ ਇੱਥੇ ਜਿੱਥੇ Anandpur Sahib ਦੀ ਧਰਤੀ ਤੇ ਖਾਲਸੇ ਦੀ ਜਨਮ ਭੂਮੀ ਹੈ, ਖਾਲਸੇ ਦਾ ਜਨਮ ਹੋਇਆ 1699 ਦੀ ਵਿਸਾਖੀ ਤੇ ਗੁਰੂ ਸਾਹਿਬ ਨੇ ਖਾਲਸਾ ਸਾਜਿਆ, ਤਾਂ ਬਾਗੀ ਤਬੀਅਤ ਸਿੱਖ ਨੂੰ ਪਹਿਲਾਂ ਦਿੱਤੀ ਹੈ। ਸਿੱਖ ਨੂੰ ਜ਼ੁਲਮ ਨਾ ਸਹਿਣ ਦੀ ਗੱਲ ਗੁਰੂ ਸਾਹਿਬ ਨੇ ਦੱਸੀ, ਤਾਂ ਸਿੱਖ ਕੌਮ ਜਿੱਥੇ ਵੀ ਦੁਨੀਆ ਦੇ ਵਿੱਚ ਵਸਦੀ ਹੈ, ਸਭ ਤੋਂ ਮੁੱਢਲੀ ਗੱਲ ਹੈ ਕਿ ਹਕੂਮਤਾਂ ਦੇ ਖਿਲਾਫ ਆਵਾਜ਼ ਚੁੱਕਦੀ ਰਹੀ ਹੈ, ਜ਼ੁਲਮ ਤੇ ਜ਼ਬਰ ਦੇ ਖਿਲਾਫ ਆਵਾਜ਼ ਚੁੱਕਦੀ ਰਹੀ ਹੈ, ਸਿੱਖ ਸ਼ਹਾਦਤਾਂ ਹੱਸ ਕੇ ਪ੍ਰਾਪਤ ਕਰਦੇ ਰਹੇ ਹੈ। ਸੋ ਇਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀਆਂ ਤਸਵੀਰਾਂ ਹੋਲੇ ਮਹੱਲੇ ਤੇ ਜਿਹੜੀ ਹੈ ਵਿਕ ਰਹੀਆਂ ਨੇ ਔਰ ਲੋਕ ਇਹਨੂੰ ਖਰੀਦ ਰਹੇ ਆ, ਔਰ ਇਹ ਇੱਕ ਟ੍ਰੈਂਡ ਬਣਦਾ ਜਾ ਰਿਹਾ ਕਿ ਸੰਤਾਂ ਦੀਆਂ ਤਸਵੀਰਾਂ ਆਮ ਤੌਰ ਦੇ ਉੱਤੇ, ਮੋਬਾਈਲ ਫੋਨਾਂ ਦੇ ਉੱਤੇ, ਟਰਾਲਿਆਂ ਦੇ ਪਿੱਛੇ, ਟਰੈਕਟਰਾਂ ਦੇ ਪਿੱਛੇ ਨਜ਼ਰ ਆਉਂਦੀਆਂ। ਕੈਮਰਾ ਪਰਸਨ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, Daily Post, Anandpur Sahib.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।